ਹਾਂਜੀ ਕਿਨਾ ਭਾਈ ਸਾਹਿਬ ਟੱਡ ਅਮਰਿਕ ਸਿੰਘ ਕਿੱਥੋਂ ਦੇ ਰਹਿਣ ਵਾਲੇ ਜੀ ਸੰਗਰ ਕਲਾ ਦੇ ਕੀ ਗੱਲਬਾਤ ਹੋਈ ਹੈ ਸਰ ਇਹ ਕਾਰਨ ਕਿ ਪੈਸਾ ਨੂੰ ਗਵਾਂਢੀ ਟ੍ਰਾਂਸਫਰਮ ਤੋਂ ਲੜਾਈ ਕਿ ਨਾਮ ਉਹਨਾਂ ਦਾ ਨਾਮ ਬਲਰਾਜ ਸਿੰਘ ਦਰਬਾਗ ਸਿੰਘ ਤੇ ਲਾਡੀ-ਲਾਡੀ ਆnde ਮੈਨੂੰ ਅਸਲੀ ਨਾਮ ਤਾਂ ਨਹੀਂ ਪਤਾ ਉਹਦੇ ਵਾਸਤੇ ਸੁਰਜਨ ਸਿੰਘ ਕਿੱਥੋਂ ਦੇ ਤੇ ਦਰਬਾਗ ਸੋ ਦਾ ਮੁੰਡਾ ਇਥੋਂ ਦੇ ਸੰਗਰ ਦੇ ਰਹਿਣ ਵਾਲੇ ਅੱਛਾ ਜੀ ਲੜਾਈ ਕਿਸ ਗੱਲ ਦੀ ਹੈ ਪਟੇਵੇਂ ਦੀ ਕੋਈ ਗੱਲ ਨਹੀਂ ਹੋਈ ਠੀਕ ਹੈ ਅਹੀਂ ਨਹੀਂ ਕੋਈ ਆਖਿਆ ਅਹੀਂ ਘਰੋਂ ਗਏ ਘਰ 8 ਵਜੇ ਕਰੇ ਹਾਂ ਕਰੇ ਆਣ ਪਏ ਸਾਨੂੰ ਕਿੰਨੇ ਜਾਣੇ ਜਦੋਂ ਬਹਿ ਗਾਲ 4 ਜਾਣੇ ਕੀ ਕੀ ਹਨਾਂ ਕੋਲ ਕਿਰਪਾਨ ਨਾਲ ਦੇ ਦਾਤਰ ਗਵੰਢ ਘਾ ਲੋ ਦਾਤਰ ਉਹ ਘੜੇ ਪਿੰਡ ਦੇ ਆ ਇਸੇ ਸੰਗਲ ਕਲਾ ਦੇ ਤੁਹਾਡੇ ਕਿਨੂ ਕਿਨੂ ਛੱਟ ਲੱਗੀ ਆ ਹਰਬੰਸ ਕੋਰ ਨੂੰ ਹਮਮ ਕਵਲਜੀਤ ਕੋਰ ਨੂੰ ਤੇ ਸੁਖਵਿੰਦਰ ਸਿੰਘ ਨੂੰ ਕਿੱਥੇ ਲਾਖ ਲੈਨੇ ਉਹ ਅੰਮ੍ਰਿਤਸਰ ਹਾਂਜੀ ਪੰਜ ਕੀ ਨਾਮ ਟੱਡਾ ਮੈਂ ਰਾਜਵੀਰ ਕੌਰ ਹਾਂ ਕੀ ਗੱਲ ਹੋਈ ਆ ਜਿਹੜੀ ਵਡ ਫਟ ਹੋਈ ਆ ਵਡ ਫਟ ਹੋਈ ਆ ਕਿ ਉਹ ਟਰਾਂਸਫਾਰਮ ਸੀ ਪਿੰਡ ਦਾ ਸੰਝਾ ਲੱਗਾ ਸੀ ਅੱਛਾ ਤੇ ਉਹ ਸਾਰਿਆਂ ਨੇ ਗਰਾਈ ਕਰਕੇ ਤੇ ਆਖਿਆ ਵੀ ਚਲੋ ਬਾਹਰ ਲੈ ਜਾਂਦੇ ਬੰਬੀ ਤੇ ਉੱਥੋਂ ਤੇਲ ਕੱਢ ਲੈਂਦੇ ਸੀ ਹੂੰ ਤੇ ਸਾਰਿਆਂ ਨੇ ਗਰਾਈ ਕਰਕੇ ਤਿੰਨਾ ਚੌਹਾਂ ਘਰਾਣੇ ਤੇ ਰੜ ਕੇ ਬਾਹਰ ਲੈਂਦਾ ਵਾ ਹੂੰ ਹੂੰ ਤੇ ਉਹ ਤਾਰ ਲਾਉਣ ਲੱਗੇ ਆ ਟਰਾਂਸਫਾਰਮ ਤੋਂ ਅਰਥ ਦੀ ਤੇ ਇਹ ਜਿਹੜਾ ਦੂਜਾ ਮੁੰਡਾ ਪਿਹਾਲ ਵਾਲਾ ਵਾ ਉਹ ਅਥਰ ਦੀ ਤਾਰ ਵਲੇਟ ਕੇ ਤੇ ਆਪਣੀ ਬੰਬੀ ਤੇ ਲੈ ਗਿਆ ਵਾ ਤੇ ਸੁਖਵਿੰਦਰ ਨੇ ਕਿਹਾ ਵੀ ਇਹ ਤਾਰ ਸਾਂਝੀ ਆ ਤੇ ਤੂੰ ਕਿਉਂ ਖੜਦਾ ਵਾ ਇਹ ਤਾਰ ਇੱਥੇ ਲੱਗਣੀ ਚਾਹੀਦੀ ਆ ਤੇ ਆਂਦਾ ਮੈ ਲਵਾਉਣੀ ਆਪਣੀ ਬੰਬੀ ਤੇ ਅੱਛਾ ਇਸੇ ਗੱਲੋਂ ਹੀ ਲੜ ਪਏ ਆ ਗਾਲੋ ਗਾਲੀ ਹੋ ਗਏ ਆ ਚਲੋ ਉੱਥੇ ਕੱਲ ਦੀ ਗੱਲ ਹੋਈ ਨਿਬੜੀ ਆ ਅਗਲੇ ਸਵੇਰੇ ਆਣ ਕੇ ਦੇ ਇੱਥੇ ਫੇਰ ਗਾਲਾਂ ਕੱਢਣ ਲੱਗ ਪਏ ਆ ਇਹ ਵੀ ਘਰੋਂ ਨਿਕਲਿਆ ਵੇ ਨੇ ਫੇਰ ਕੱਢੀਆਂ ਉਹ ਗਾਣਾ ਫੇਰ ਹੱਥੋਂ ਪਾਈ ਹੋ ਪਏ ਆ ਫੇਰ ਗਵੰਢਾਂ ਤੋਂ ਦਾਤਰ ਲੈ ਆਇਆ ਕਰਪਾਨ ਪਿੰਡੋ ਲੈ ਕੇ ਆਇਆ ਆਣ ਕੇ ਇਹਨਾਂ ਨੂੰ ਅੰਦਰ ਹੀ ਹੱਥੀ ਪੈ ਗਏ ਇਹਨਾਂ ਦੇ ਸਾਰੇ ਪਰਿਵਾਰ ਦੇ ਕਿੱਥੇ ਕਿੱਥੇ ਸੱਟ ਲੱਗੀ ਹੈ ਸੱਟ ਲੱਗੀ ਮੰਮੀ ਦੇ ਲੱਗੀ ਸਿਰ ਤੇ ਕਰਪਾਨ ਮਾਰੀ ਆ ਤੇ ਪਰਝਾਈ ਦਾ ਉਂਗਲਾਂ ਕੱਟ ਤੀਆਂ ਮਾਰ ਕੇ ਕਰਪਾਨ ਤੇ ਭਰਾ ਵੀਰ ਮੇਰੇ ਦਾ ਵੀ ਹੱਥ ਵੱਢਿਆ ਵਿਚਕਾਰੋਂ ਕਿੱਥੇ ਐਡਮਿਟ ਨੇ ਹੁਣ ਉਹ ਅੰਬਰਸਾਰਾ ਮਨਦੀਪਾ ਹਸਪਤਾਲ ਮੇਰੀ ਪਰਝਾਈ ਆ ਤੇ ਗੁਰਨਾਨਕਾ ਹਸਪਤਾਲ ਹੈਗਾ ਇਹ ਹੈਗੀ ਮੇਰੀ ਮੰਮੀ ਅਛੇ ਸਰਕਾਰੀ ਤੇ ਭਰਾ ਟੱਡਾ ਉਹ ਵੀ ਉੱਥੇ ਭਰਾ ਵੀ ਅਮਨਦੀਪ ਹਸਪਤਾਲੀਏ ਇਹ ਸਾਡੇ ਪਿੰਡ ਦੇ ਮੁੰਡੇ ਆ ਅਛੇ ਹਾਂਜੀ ਇਹ ਗਵਾਂਢੀ ਆਵੇ ਨਾਲ ਹੀ ਪੈੜੀ ਆ ਵਟਨਾ ਵਾਟਿਆ ਬਰਨਾਲ ਸਿੰਘ ਆ ਦਲਬਾਗ ਸਿੰਘ ਆ ਤੇ लाਡੀ ਆ ਤੁਸੀਂ ਕੋਈ ਦਰਖਾਸਤ ਦਿੱਤੀ ਆ ਅਸੀਂ ਦਰਖਾਸਤ ਖਡੂਰ ਸਾਹਿਬ ਦਿੱਤੀ ਸੀ ਅਛੇ ਹਾਂਜੀ ਪੁਲਿਸ ਆਈ ਆ ਪੁਲਿਸ ਆਈ ਹੀ ਉਹ ਮੌਕਾ ਵੇ ਕਾਰਵਾਈ ਕੀਤੀ ਉਹ ਮੌਕਾ ਵੇ ਜੀ ਅਛੇ ਉਹਨਾਂ ਨੇ ਗੋਦ ਕੀ ਕਰਦੇ ਜੀ ਹਨ ਮਨ ਸਾਫ ਚਾਹੀਦਾ ਜਿੱਤਰਾ ਹੱਡੀ ਪਰਚਾਈਦਾ ਹੱਥ ਕਟਿਆ ਵਾ ਮਨ ਸਾਫ ਚਾਹੀਦਾ ਮਾਂ ਹੱਡੀ ਦਾ ਮੰਮੀ ਦਾ ਸਿਰ ਪਾਟਾ ਵਾ ਭਰਾ ਦਾ ਵੀ ਹੱਥ ਪਾਟਾ ਹੂੰ ਸਾਨੂੰ ਜਿੰਨੇ ਜਿੱਥੋਂ ਤੱਕ ਵੀਰਾਂ ਨੂੰ ਸਜ਼ਾ ਦਿੱਤੀ ਜਾਂਦੀ ਦੋ ਪੁਲਿਸ ਨੇ ਕੋਈ ਬੰਦੇ ਫੜ ਕੇ ਖੜੇ ਨੇ ਪੁਲਿਸ ਨੇ ਕੋਈ ਬੰਦਾ ਨਹੀਂ ਖੜਿਆ ਫੜ ਕੇ ਹਾਂਜੀ ਮੇਰਾ ਛੋਟਾ ਜਿਹਾ ਪਤੀਆ ਵਾ ਪੰਜ ਛੇ ਸਾਲਾਂ ਦਾ ਤੇ ਆਂਦੇ ਹੀ ਉਹਨੂੰ ਵੀ ਇਹੀ ਮਾਰ ਦੇਣਾ ਵਾ ਤੇ ਬਹੁਤ ਜਾਣ ਕੇ ਸਾਡੇ ਘਰ ਉਹਨਾਂ ਨੇ ਵੱਡ ਫੱਟ ਕੀਤੀ ਆ ਤੇ ਹੁਣ ਉਹਨਾਂ ਨੇ ਆਪ ਵੀ ਝੂਠੀਆਂ ਸੱਟਾਂ ਲਾ ਕੇ ਤੇ ਮੀਏ ਵਿੰਟ ਦਾਖਲ ਹੋਏ ਆ ਤੇ ਝੂਠਿਆ ਹੀ ਸਭ ਕੋ ਕਰੀ ਜਾਂਦੇ ਆ ਤੇ ਬਹੁਤ ਇਹਨਾਂ ਨੇ ਨੁਕਸਾਨ ਕੀਤਾ। ਧਮਕੀਆਂ ਦੇ ਜਾਂਦੇ ਸਾਨੂੰ ਵੀ ਤੁਹਾਡਾ ਮੁੰਡਾ ਵੀ ਮਾਰ ਦੇਣਾ ਹੈ ਕਰ ਦੇਣਾ ਤੁਹਾਨੂੰ ਜਿਉਂ ਕਰ ਦੇਣਾ ਤੁਹਾਡਾ ਪਰਿਵਾਰ ਮਾਰ ਦੇਣਾ। ਹਾਂਜੀ ਸਾਨੂੰ ਡਰ ਹੈਗਾ ਕਿ ਸਾਡਾ ਛੋਟਾ ਜਿਹਾ ਬੱਚਾ ਵਾ ਸਕੂਲ ਪੜਨ ਜਾਂਦਾ ਵਾ ਤੇ ਸਾਨੂੰ ਇਹ ਆ ਪਿੰਦੇ ਅਸੀਂ ਵੇਲੇ-ਕਵੇਲੇ ਉਹਨੂੰ ਲੈ ਆਉਣੀ ਆ ਜਾ ਕੇ ਸਾਨੂੰ ਉਹਦਾ ਵੀ ਡਰਿਆ। ਹੁਣ ਪਰਿਵਾਰ ਦੇ ਵਿੱਚ ਇਸ ਟਾਈਮ ਤੇ ਕੌਣ-ਕੌਣ ਮੌਜੂਦ ਹੈ? ਮੈਂ ਆ ਤੇ ਮੇਰਾ ਡੈਡੀ ਆ ਦੋਵੇਂ ਜਾਣੇ ਅਸੀਂ। ਬਾਕੀ ਸਾਡਾ ਸਾਰਾ ਪਰਿਵਾਰ ਦਾਖ ਆ ਲਿਆ ਬਹੁਤ ਵੱਡ ਫਟ ਕੀਤੀ ਆ। ਬਹੁਤ ਬੁਰਾ ਹਾਲ ਸਾਡੇ ਘਰ ਦਾ ਕੀਤਾ ਇਹਨਾਂ ਨੇ ਸਾਨੂੰ ਅਜੇ ਵੀ ਖਤਰਾ ਵਾ ਮੈਂ ਸਰਕਾਰ ਕੋ ਮੰਗ ਕਰਦੀ ਆ ਕਿ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਜਿੰਨੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਦਿੱਤੀ ਜਾਵੇ ਸਾਨੂੰ ਉਹਨਾਂ ਦਾ ਇਹ ਵੀ ਖਤਰਾ ਵਾ ਕਿ ਸਾਨੂੰ ਫੇਰ ਨਾਣ ਕੇ ਘਰ ਵੱਡ ਫੱਟ ਸਾਡੀ ਕਰਨ ਹਾਂਜੀ ਸਰ ਕੀ ਨਾਮ ਤੁਹਾਡਾ ਜੀ ਮੇਰਾ ਨਾਮ ਰਣਜੀਤ ਸਿੰਘ ਹੈ ਜੀ ਬਈਲੇ ਪਿੰਡ ਤੋਂ ਹਾਂ ਜਿੱਥੇ ਸੰਗਰ ਆਪਣੀ ਰਿਸ਼ਤੇਦਾਰੀ ਹੈ ਭਤੀਜੀ ਆ ਰਿਸ਼ਤੇ ਚ ਤੇ ਪਹਿਲੇ ਪਿੰਡ ਤੋਂ ਸਰਪੰਚ ਵੀ ਆ ਮੌਜੂਦਾ ਤੇ ਇਹ ਆਪਣਾ ਪਰਿਵਾਰ ਆ ਤੇ ਜਦੋਂ ਇਹਨਾਂ ਨੇ ਰਾਤੀ ਦੱਸਿਆ ਰਾਤੀ ਦੇ ਫਿਰ ਆ ਜਿਹੜੀ ਗੱਲ ਹੋਣੀ ਹੈ ਘਰ ਆ ਕੇ ਪਏ ਆ ਆਪਣਾ ਸੱਟਾਂ ਲਾਈਆਂ ਕਾਫੀ ਇਹਨਾਂ ਨੇ ਮੰਡਲੀ ਨੇ ਇਹ ਘਰ ਕੱਲਾ ਵਾ ਡੇਰੇ ਤੇ ਤੇ ਆ ਕੇ ਮਤਲਬ ਕਿ ਕੱਲ੍ਹ ਸਵੇਰੇ ਪਏ ਜਦੋਂ ਤੇ ਘਰ ਆ ਕੇ ਤੁਸੀਂ ਵੇਖਿਆ ਹੀ ਆ ਕੇ ਵੀ ਅੰਦਰਾਂ ਤੱਕ ਗਏ ਆ ਤੇ ਬਹੁਤ ਜ਼ਿਆਦੀ ਵੱਡ ਫਟ ਕੀਤੀ ਤੇ ਉਹਨਾਂ ਪਤੀ ਜੀ ਦੀ ਸਭੋ ਮਾਹੀ ਐਂਡ ਤੱਕ ਆ ਮਿਲਕੇ ਰਾਤ ਉਹਨਾਂ ਨੇ ਅਪਰੇਸ਼ਨ ਕੀਤਾ ਵਾ ਖੂਨ ਦੀਆਂ ਉਲਟੀਆਂ ਵੀ ਐਦਾਂ ਵੀ ਇੱਕ ਤਰ੍ਹਾਂ ਉਹਨਾਂ ਦੇ ਆਪਣਾ ਕੰਮ ਕਰਤਾ ਸੀ ਕਿ ਮਾਰਨ ਵਾਲਾ ਉਹ ਪ੍ਰਾਣੇ ਦੇ ਸਿਰ ਦੇ ਵਿੱਚ ਪਹਿਲਾ ਦਾਤਰ ਮਾਰਿਆ ਸ਼ਾਇਦ ਪੁੱਠਾ ਲੱਗੀ ਆ ਦੂਜਾ ਉਹਨਾਂ ਸਿੱਧਾ ਮਾਰਿਆ ਵਾ ਜਿਹੜਾ ਤੇ ਉਹ ਜੋ ਗੁੱਡੀ ਨੇਗੇ ਹੱਥ ਕੀਤਾ ਵਾ ਤੇ ਉਹ ਹੱਥ ਉਂਗਲਾਂ ਤੁਸੀਂ ਦੇਖਿਆ ਹੀ ਆ ਤੇ ਵੀ ਐ ਹੱਥ ਸਾਰਾ ਵੱਡਿਆ ਗਿਆ ਹਾਂ ਹੱਥ ਸਾਰਾ ਵੱਡਿਆ ਗਿਆ ਜੀ ਨਾਲੋਂ ਵੱਡਿਆ ਗਿਆ ਹੱਥ ਤੇ ਉਹਨਾਂ ਦੇ ਮਾਤਾ ਜੀ ਦੇ ਵੀ ਸਿਰ ਚ ਦੱਤਰ ਮਾਰਿਆ ਵਾ ਜੀ ਜੀ ਤੇ ਬਹੁਤ ਜਿਆਦੀ ਵੜ ਪੜ ਕੀਤੀ ਜਦੋਂ ਹੀ ਸਾਨੂੰ ਚਲੋ ਪਤਾ ਲੱਗਾ ਤੇ ਉਦੋਂ ਰਾਤੀਂ ਗਏ ਹਸਪੀਟਲ ਤੇ ਆ ਹੁਣ ਫਿਰ ਇੱਧਰ ਆਏ ਆ ਵੀ ਚਲੋ ਪਤਾ ਲਈਏ ਕੱਲਾ ਘਰਿਆ ਲੜਾਈ ਦਾ ਕਾਰਨ ਕੀ ਆ ਲੜਾਈ ਦਾ ਮਾਮੂਲੀ ਕਾਰਨ ਆ ਜੀ ਕੋਈ ਨਹੀਂ ਆ ਸੱਤ ਇੱਥੇ ਸੁਣਿਆ ਵੀ ਸੱਤ ਘਰਿਆ ਤੇ ਟਰਾਂਸਫਰਮ ਹੀ ਥੋੜਾ ਦੂਰ ਹੀ ਤੇ ਉਹ ਸਾਰਿਆਂ ਨੇ ਰਲ ਕੇ ਇੱਥੇ ਲਿਆਂਦਾ ਵਾ ਤੇ ਕੋਈ ਚੱਕਰ ਨਹੀਂ ਆਦੇ ਬਸ ਇਹ ਕਿਹੜੀ ਕਿਹੜ ਕੱਢੀ ਆ ਇਸੇ ਨਾਲ ਹੀ ਸਾਹਮਣੇ ਆ ਜੇ ਆ ਗੇਟ ਦੇ ਸਾਹਮਣੇ ਆ ਤੇ ਕੋਈ ਚੱਕਰ ਨਹੀਂ ਕੋਈ ਵੱਡੀ ਗੱਲ ਨਹੀਂ ਆ ਪਤਾ ਨਹੀਂ ਕੀ ਮਾਨਚ ਰੱਖਿਆ ਤੇ ਕੀ ਖਾ ਕੇ ਆਏ ਆ ਉਹ ਤੇ ਇਹਨਾਂ ਉਹਨਾਂ ਕੋਈ ਜਨਾਨੀ ਨਹੀਂ ਵੇਖੀ ਕੋਈ ਬੰਦਾ ਕੋ ਹੁੰਦਾ ਥੋੜਾ ਬਹੁਤਾ ਕੋਈ ਵੈਸੇ ਪੁੱਛ ਲੈਂਦੇ ਜਾਂ ਪੰਚਾਇਤ ਨਾਲ ਗੱਲ ਕਰਦੇ ਕੋਈ ਵੀ ਕਰ ਸਕਦੇ ਸੀ ਤੇ ਪਰ ਸਿੱਧਾ ਆਉਂਦੇ ਉਹਨਾਂ ਜਾਨੋ ਮਾਰਨ ਵਾਲੀ ਗੱਲ ਕੀਤੀ ਹੈ ਤੇ ਅਜੇ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੀ ਕਾਰਵਾਈ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ ਜੀ ਇਹੋ ਹੀ ਆ ਵੀ ਜੋ ਇਨਸਾਫ ਕਰਨ ਇਨਸਾਫ ਦੀ ਮੰਗ ਕਰਦੇ ਆ ਹੋਰ ਤੇ ਅਸੀਂ ਵੱਧ ਤੇ ਮੰਗਦੇ ਹੀ ਨਹੀਂ ਆ ਕਿਉਂਕਿ ਉਹਨਾਂ ਨੂੰ ਜਦੋਂ ਪਤਾ ਲੱਗਾ ਵਾ ਕੋਈ ਪਿੰਡ ਦੇ ਪਤਵੰਤੇ ਉਹਨਾਂ ਭੇਜੇ ਹੀ ਮਗਰ ਉਸੇ ਟਾਈਮ ਹੀ ਭੇਜ ਦੇ ਕੇ ਤੇ ਇਹ ਆਪਣੇ ਪੀਰ ਰਾਜੀ ਨਾਮੇ ਨੂੰ ਕਹਿੰਦੇ ਸੀ ਤੇ ਇਹ ਵੀ ਆਪਣਾ ਜੀ ਤੇ ਬਚਾ ਲਈ ਅਸੀਂ ਤੇ ਫਿਰ ਇਹ ਇਹ ਤੇ ਬਾਅਦ ਚ ਸੋਚਿਆ ਜੇ ਉਹ ਨਾ ਪਹਿਲਾਂ ਆਪਣੇ ਜੀ ਤੇ ਬਚਾਈਏ ਤੇ ਬਾਅਦ ਚ ਜੇ ਉਹਨਾਂ ਨੂੰ ਪਤਾ ਲੱਗਾ ਵੀ ਥੋੜਾ ਐਦਾਂ ਵਾ ਛੱਟ ਜਿਆਦੀ ਆ ਆਪਣੇ ਆਪਣੇ ਜੀਆਂ ਦੇ ਬਹੁਤ ਜਿਆਦੀ ਛੱਟ ਆ ਭਤੀ ਜੀ ਦੇ ਸਾਰਿਆਂ ਦੇ ਤੇ ਫਿਰ ਉਹ 2 2.5 ਘੰਟੇ ਬਾਅਦ ਫਿਰ ਉਹਨਾਂ ਆਪਣੀ ਮਾੜੀ-ਮੋਟੀ ਸੱਟ ਲਾ ਕੇ ਤੇ ਉਹ ਮੀਆਂਵਿੰਡ ਹਸਪੀਟਲ ਆ ਉੱਥੇ ਐਡਮਿਟ ਹੋਏ ਆ ਠੀਕ ਹਾਂ ਤੇ ਪ੍ਰਸ਼ਾਸਨ ਵੀ ਚਲੋ ਆ ਰਿ ਜਾਣਦੇ ਹੀ ਆ ਜੀ ਇਲਾਕਾ ਜਾਣਦਾ ਵੀ ਕੀ ਹੋਇਆ ਇੱਥੇ ਤੁਹਾਨੂੰ ਵੀ ਪਤਾ ਲੱਗ ਗਿਆ ਵਾ ਅੰਦਰ ਤੱਕ ਖੂਨ ਖਿਲ ਰਿਹਾ ਵਾ ਇੱਥੇ ਵੱਡ ਫਾਟੇ ਨਹੀਂ ਕਰਕੇ ਗਏ ਠੀਕ ਹਾਂ ਹਾਂ ਜੀ ਭਾਈ ਸਾਹਿਬ ਜੀ ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਪੂਰੇ ਬਲਦਾਲ ਸੀ ਨਾ ਜੀ ਮੇਰੀ ਰੂਪ ਸਿੰਘ ਦਾ ਕਲਾਮ ਦਾ ਨਾਮ ਅੱਛਾ ਇਹ ਕੀ ਝਗੜਾ ਕਿਸ ਗੱਲ ਤੋਂ ਹੋਇਆ ਟਾਟਾ ਇਹਦਾ ਜੀ ਮੋਦੀ ਕੋ ਜਾਲੇ ਵੀ ਟ੍ਰਾਂਸਫਰਿੰਗ ਦੀ ਧਰਤ ਹੋਈ ਆ ਜੀ ਅੱਛਾ ਉਹ ਵੀ ਮੇਰੇ ਬ੍ਰਦਰ ਨਾਮ ਮੜੀਗੋੜੀ ਦੁੱਧੂ ਮੈਮ ਉਹ ਜੋ ਘਰ ਆ ਗਿਆ ਗਾ ਮਤਲਬ ਗਾਲਾ ਗਾਲਾ ਕੱਢਦਾ ਸੀ ਪਰ ਇਹ ਘਰ ਆ ਗਿਆ ਤੇ ਮੈਂ ਤੇ ਵਿਆਹ ਗਿਆ ਸੀ ਉਸ ਦਿਨ ਤੇ ਅਗਲੇ ਰਾਤ ਰਾਤ ਦੇ ਆਏ ਤਕਾਲੀ ਜੀ ਜਿੱਦ ਤਨ ਬਰਾਤ ਗਏ ਤੇ ਮੈਂ ਸਵੇਰੇ ਦੁੱਧ ਦਰਜਾਨਾ ਰੋਜ਼ ਲੈਣ ਜਾਣਾ ਦੁੱਧ ਨਾ ਕਿ ਉੱਥੇ ਮੈਂ ਅਗਲਾ ਡੇਰਾ ਵਾਏ ਤੇ ਉੱਥੇ ਲੱਗੇ ਸਾਡੀਆਂ ਬਿਲੀਆਂ ਦੁੱਧ ਵੀ ਮਾਵਾ ਚੰਦਾ 8 10 ਸਾਲ ਹੋ ਗਏ ਉਹ ਕਿ ਘਰ ਤੋਂ ਲੈ ਕੇ ਆਉਂਦਾ ਤੇ ਮੈਂ ਸਵੇਰੇ ਸਵੇਰੇ ਜਾਂਦਾ ਡੋਲ ਮੇਰੇ ਹੱਥਾ ਹਾਂ ਇਹ ਜਿਵੇਂ ਇਹਨਾਂ ਨੂੰ ਪਤਾ ਨਹੀਂ ਪਹਿਲਾਂ ਤੇ ਆ ਰਹੀ ਵੀ ਮਤਲਬ ਕਿ ਜਿੱਦ ਤਰ੍ਹਾਂ ਫੜਦਾਂ ਇਹਨਾਂ ਨੇ ਇਹ ਆਈ ਆ ਚਾਰੇ ਜਾਣੇ ਤੇ ਇੱਕ ਆਣ ਕੇ ਤੇ ਮੇਰੇ ਕੋਲ ਬੈਠੇ ਨਾ ਸ਼ਰ ਗੱਲ ਪੈ ਕੇ ਤੇ ਮੇਰਾ ਆਣ ਕੇ ਤੇ ਪਿੰਦੀ ਛੱਟੇ ਆਣ ਕੇ ਮੇਰਾ ਪਹਿਲੇ ਦਾੜਾ ਫੜ ਲਿਆ ਦਾੜਾ ਫੜ ਲਿਆ ਤੇ ਉਹ ਮਤਲਬ ਕਿ ਮੁੰਡਾ ਕਿਰਪਾਨ ਮਾਰ ਦਿੰਦਾ ਪਿਆ ਉਹ ਜਨਾਨੀ ਮੇਰੇ ਕੋਲ ਇੱਥੇ ਮਤਲਬ ਕਿ ਇਕੱਠੇ ਵੇਦਾ ਇਤਨਾ ਦਾੜਾ ਫੜ ਲਿਆ ਦੋਵਾਂ ਤਨਾ ਝੰਡਾ ਵੀ ਆ ਹੂੰ ਤੇ ਉਹਨੇ ਕਿਰਪਾਨ ਮਾਰਤੀ ਆ ਮੇਰੇ ਹੱਥ ਤੇ ਬੰਦ ਤਰ੍ਹਾਂ ਹੱਥ ਕੀਤਾ ਮੁਰਕੇ ਲੱਤ ਫਿਰ ਉਹ ਕਹੀ ਗਿਆ ਬੀ ਇਹਨੂੰ ਰੱਖ ਕੇ ਛੱਡਣਾ ਨਹੀਂ ਆ ਜਨਾ ਕੀਆ ਮਾਰੀ ਦੇਣਾ ਤੇ ਉਹਨੇ ਮੇਰੇ ਸਿਰ ਦੇ ਵਿੱਚ ਬੀਸਬਾਲ ਮਾਰਤਾ ਵਾ ਬੀਸਬਾਲ ਮਾਰਤਾ ਮੈਂ ਡਿੱਗ ਪਿਆ ਜਦੋਂ ਤੇ ਮੇਰੇ ਫੇਰਾ ਲੱਤਾਂ ਤੇ ਤੇ ਲੱਕ 'ਚ ਆ ਜਿਹੜੇ ਮੇਰੇ ਸਾਰੇ ਨਿਸ਼ਾਨ ਆ ਗਏ ਤੇ ਛੱਡਾ ਲਾਤੀਆਂ ਮਿਲੀਆਂ ਮੈਂ ਤਾਂ ਡਿੱਗ ਪਿਆ ਅੱਛਾ ਔਰ ਉਸ ਪਰਿਵਾਰ ਦਾ ਕਹਿਣਾ ਹੈ ਕਿ ਇਹ ਘਰ ਆਣ ਕੇ ਸਾਡੇ ਨਾਲ ਵੱਟ ਫੱਟ ਕਰਕੇ ਗਏ ਕਿ ਕੋ ਦੱਤਰ ਸੀ ਕਿ ਕੋ ਕੁਰਪਾਨਾ ਸੀ ਨਹੀਂ ਬਾਗਰੂ ਜੀ ਮੈਂ ਇਕੱਲਾ ਹੀ ਗਿਆ ਮੈਂ ਤਾਂ ਇਕੱਲਾ ਦੁੱਧ ਲੈਣ ਜਾਂਦਿਆ ਮੈਂ ਉਹਦੇ ਘਰ ਲੜਨ ਲੜਨ ਨਹੀਂ ਗਿਆ ਨਾ ਮੈਂ ਨਾ ਲੜਨ ਗਿਆ ਮੇਰਾ ਰਸਤਾ ਉਹੀ ਆ ਮੈਂ ਤਾਂ ਦੁੱਧ ਲੈਣ ਜਾਂਦਿਆ ਤੇ ਮੇਰੇ ਗੱਲ ਪੈ ਕੇ ਮੈਨੂੰ ਮੈਨੂੰ ਤੇ ਇਹ ਪਹਿਲਾਂ ਦਾ ਗੱਲ ਦਾ ਭੈਸਵਾ ਵੀ ਨਹੀਂ ਵੀ ਮੇਰੇ ਇਹ ਨਾਲ ਕੱਲ ਪੈ ਗਿਆ ਤਾਂ ਉਹਨਾਂ ਦਾ ਇਹ ਨਹੀਂ ਵੀ ਇਹ ਖਾਲੀ ਗਿਆ ਦੁੱਧ ਲੈਣ ਉਥੋਂ ਵੀ ਅੱਗੇ ਮੈਂ ਕਦੇ ਨਹੀਂ ਜਾਂਦਾ ਮੈਂ ਰੋਜ਼ ਹੀ ਜਾਂਦਾ ਕਿ ਉਹ ਉਸੇ ਰਸਤੇ ਮੈਂ ਦੁੱਧ ਲੈਣ ਜਾਂਦਾ ਕੋਈ ਉਹਨਾਂ ਦੇ ਨਾਲ ਪਹਿਲੇ ਸਾਂਝੀ ਆ ਕਿ ਜਦੋਂ ਕੋਈ ਟ੍ਰਾਂਫਰਮ ਤੁਹਾਡਾ ਸਾਂਝਾ ਆਏ ਉਹ ਪਹਿਲੇ ਦੀ ਵੱਟ ਤੇ ਸਾਂਝੀ ਆ ਸਾਡੀ ਅੱਗੇ ਬਲਕਿ ਉਹ ਤਾਂ ਵੱਟਾ ਤੇ ਸਾਂਝੀ ਆ ਨਾਲ ਉਹਦੇ ਅਲੱਗ-ਅਲੱਗ ਘਰਾਂ ਵਾਲੀ ਜਿਹੜੀ ਆ ਜ਼ਮੀਨ ਆ ਸਾਡੀ ਆ ਤੇ ਟ੍ਰਾਂਫਰਮ ਸਾਂਝਾ ਆ ਲੱਗਿਆ ਵੱਟਾ ਮਤਲਬ ਕਿ ਉਥੋਂ ਟਰੰਫਰਮ ਲੈ ਕੇ ਗਏ ਆ ਅਰਥ ਜਿਹੜਾ ਹੀ ਜੀ ਅੱਗੇ ਵੀ ਚੱਲਦਾ ਸੀ ਤੇ ਅਰਥ ਦੀ ਤਾਰ ਤੋਂ ਮੈਂ ਕਿਹਾ ਵੀ ਮੈਂ ਜਰ ਸਾਡੇ ਉੱਥੇ ਬਲਬਵਾ ਵੀ ਬੰਬੀ ਤੇ ਕਿਉਂਕਿ ਸਾਡਾ ਘਰ ਤਾਂ ਹੈ ਨਹੀਂ ਪੰਜਾਪੀ ਉੱਥੇ ਹੀ ਕੋਈ ਚੋਰੀ ਕਰ ਲਾਂਗੇ ਸਿਰਫ ਬਲਬ ਲਾਉਣਾ ਹੈ ਬਲਬ ਦੇ ਵਾਸਤੇ ਵੀ ਹੈ ਆਪੇ ਅਰਥਾ ਕੋਈ ਪੁਰਾਣੀ ਰੰਜਸ ਨਹੀਂ ਠਾਡੀ ਉਸ ਪਰਿਵਾਰ ਦੇ ਨਾਲ ਨਹੀਂ ਕੋਈ ਪੁਰਾਣੀ ਰੰਜਸ ਕੋਈ ਨਹੀਂ ਐਨ ਕੀਤੀ ਸਾਡੀ ਉਹ ਇਹੋ ਵੀ ਗੱਲ ਜਿਹੜੀ ਤੂਤੂਵੇਂ ਮੈਂ ਇਹ ਬਸ ਹੋਰ ਤਕੀ ਉਸ ਪਰਿਵਾਰ ਦਾ ਦੋਸ਼ ਹੈ ਕਿ ਪਹਿਲਾਂ ਆਣ ਕੇ ਗਾਲਾਂ ਕੱਢੀਆਂ ਨੇ ਤੇ ਫਿਰ ਮੁੰਡੇ ਬੁਲਾ ਕੇ ਤੇ ਸਾਡੇ ਘਰ ਆਣ ਕੇ ਮਟਫਟਕੀ ਨਹੀਂ ਬਾਜੋ ਜੀ ਤੇ ਪਿੰਡ ਦੇ ਵਿੱਚੋਂ ਇਨਕੁਆਇਰੀ ਕਰ ਲੋ ਵੀ ਇਹ ਗਾਲਾਂ ਕੱਢਣ ਵਾਲਾ ਪਰਿਵਾਰਾ ਹੈਗਾ ਜੀ ਇਹ ਪਰਿਵਾਰ ਗਾਲਾਂ ਕੱਢਣ ਵਾਲਾ ਇਹ ਗੁਰਸਿੱਖ ਬੰਦਿਆਂ ਨਾਲ ਸਾਡੇ ਵਿੱਚ ਇਹੋ ਜੀ ਕੋਈ ਗੱਲ ਗਈ ਤੇ ਅਸੀਂ ਨਹੀਂ ਗਾਲਾਂ ਕੱਢੀਆਂ ਜੀ ਕਿੰਨੇ ਜਾਣਿਆਂ ਨੂੰ ਸੱਟਾਂ ਲੱਗੀਆਂ ਤੁਹਾਡੇ ਤੋਂ ਮੇਰੇ ਤੇ ਇਕੱਲੇ ਦੀ ਲੱਗੀਆਂ ਸੱਟਾਂ ਤੇ ਤਾਂ ਜਿਹੜਾ ਉਹ ਮੁੰਡਾ ਛਡਾਉਣ ਆਇਆ ਜਦੋਂ ਮੈਂ ਡਿਗ ਪਿਆ ਉਹਦੇ ਛਡਾਉਣ ਲੱਗੇ ਤੇ ਆਂ ਉਹ ਜਦੋਂ ਛਡਾਉਣ ਆਇਆ ਤਾਂ ਉਹਦੇ ਉਹਨੇ ਮਾਰਤੀ ਆ ਪੀ ਜਦੋਂ ਛਡਦਾ ਮੇਰਾ ਸਿਰ ਸਿਰ ਫਟ ਕੇ ਬੈਠਾ ਮੇਰਾ ਪਰਮਾਟ ਸੀ ਖੂਨ ਨਾਲ ਪਿਆ ਰਿਹਾ ਤੇ ਜਿਹੜਾ ਜਿਹੜੇ ਸਿਰ ਦੇ ਵਿੱਚ ਜਦੋਂ ਵੱਜੀ ਤਾਂ ਟਿਕਾ ਤੇ ਇਹਨੇ ਸਿਰ ਜਦੋਂ ਹਣ ਛਣੋਂ ਲੱਗਾ ਵੀ ਮਾਰ ਦੇਣਾ ਫਿਰ ਉਦੋਂ ਉਹਦੇ ਜਿੱਤਰਾ ਮਾਰਕੋ ਨਾ ਫਿਰ ਤਾਂ ਸਾਡਾ ਬੰਦਾ ਕੋਈ ਉੱਥੇ ਗਿਆ ਹੀ ਨਹੀਂ ਨਾ ਉੱਥੇ ਪਰਿਵਾਰ ਤੇ ਸਾਡਾ ਕੋਈ ਜੀ ਹੈਗਾ ਠੀਕ ਹਾਂਜੀ ਹਾਂਜੀ ਸਰ ਕੀ ਨਾਂ ਤੁਹਾਡਾ ਮੇਰਾ ਨਾਮ ਦਲਵਰ ਸਿੰਘ ਹੈ ਕਿਹੜਾ ਪਿੰਡ ਹੈ ਪਿੰਡ ਸੰਗਰ ਕਲਾਂ ਜੀ ਜਿਹੜਾ ਪਿਛਲੇ ਦਿਨੀ ਕੋਈ ਝਗੜਾ ਆਇਆ ਉਹ ਕਿਹੜੀ ਗੱਲ ਨੂੰ ਲੈ ਕੇ ਝਗੜਾ ਹੈ ਤੇ ਕੀ ਹੈ ਮਾਮਲਾ ਸਾਰਾ ਇਹਨਾਂ ਕੋ ਟ੍ਰਾਂਸਫਰਮ ਤੋਂ ਹੀ ਤਾਰ ਤੋਂ ਤੁਸੀਂ ਗੱਲ ਹੋਈ ਸੀ ਉਹ ਟ੍ਰਾਂਸਫਰਮ ਉੱਥੋਂ ਬਦਲ ਕੇ ਉੱਥੇ ਲਿਆਂਦਾ ਸੀ ਤੇ ਉਹ ਅਰਥ ਤਾਰ ਤਾਰ ਪਾਉਣੀ ਸੀ ਤੋਂ ਮਤਲਬ ਬੇਬੀ ਮਾਮੂਲੀ ਗੱਲ ਸੀ ਕੋਈ ਗੱਲ ਨਹੀਂ ਸੀ ਤੇ ਬਸ ਉਹ ਤੋਂ ਬ ਗਾਲਾਂ ਕੱਢਣ ਲੱਗੇ ਤੇ ਘਰੋਂ ਚਲੇ ਗਏ ਉਹ ਸਵੇਰੇ ਮੇਰੇ ਬਰਬਾਦ ਤੋਂ ਉਥੇ ਡੇਰੇ ਤੋਂ ਨਾ ਦੁੱਧ ਲੈਣ ਜਾਂਦਾ ਸੀ ਅੱਛਾ ਜੀ ਤੇ ਉਹਦੇ ਉੱਥੇ ਗੱਲ ਪੈ ਕੇ ਸਾਰਾ ਪਰਿਵਾਰ ਇਕੱਠਾ ਹੋ ਕੇ ਤੇ ਬਸ ਇਹੋ ਕੁ ਮਸਾਹੂ ਸ਼ੁਰੂ ਤੋਂ ਹੀ ਉਹ ਝਗੜਾ ਲੂਜਾ ਪਰਿਵਾਰ ਆ ਉਹਨਾਂ ਨੇ ਪਹਿਲਾਂ ਵੀ ਹੀ ਕਤਰ-ਕੁਤਰ ਕੀਤੀ ਸੀ ਬੰਦਾ ਇੱਕ ਦਾ ਜਗਮ ਨਹੀਂ ਕਰਦਾ ਸੀ ਤੇ ਉਹ ਸੋ ਬੰਦਾ ਤੇ ਨਹੀਂ ਹੁੰਦੇ ਉਹ ਪਹਿਲਾਂ ਵੀ ਉਹ ਕ੍ਰਿਮੀਨਲ ਕਿਸਮ ਦੇ ਬੰਦੇ ਸੀ ਉਸ ਪਰਿਵਾਰ ਦਾ ਇੱਕ ਦੋਸ਼ ਹੋ ਰਿਹਾ ਹੈ ਕਿ ਇੱਕ ਤੇ ਘਰ ਆਣ ਕੇ ਕਹਿੰਦੇ ਸਾਡੇ ਨਾਲ ਵਟਫਟ ਕੀਤੀ ਹੈ ਉਤੋਂ ਸਾਨੂੰ ਧਮਕੀਆਂ ਵੀ ਦੇ ਕੇ ਗਏ ਨੇ ਜੇ ਤੁਸੀਂ ਕਿਸੇ ਨੂੰ ਦੱਸਿਆ ਤਾਂ ਅਸੀਂ ਬੰਦਾ ਤੁਹਾਡਾ ਕੋਈ ਨਾ ਕੋਈ ਤਾਹਾਂ ਕਰਤਾ ਹਾਂ ਇਹ ਹੋਜੀ ਕੋਈ ਗੱਲ ਨਹੀਂ ਆ ਉਹ ਤੇ ਅਸੀਂ ਜਦੋਂ ਲੜਾਈ ਤੋਂ ਬਾਅਦ ਮੈਂ ਗਿਆ ਉਹ ਉੱਥੇ ਉਹ ਬਹਿ ਦੇ ਉੱਤੇ ਹੀ ਲੜਾਈ ਹੋਈ ਆ ਬਹਿ ਦੇ ਉੱਤੇ ਹੀ ਇਹਦੇ ਗੱਸਟਾ ਮਾਰੀਆਂ ਇਹੋ ਜੀ ਕੋਈ ਗੱਲ ਨਹੀਂ ਹੋਈ ਵੀ ਉਹ ਉਨਾਂ ਦਾ ਵੀ ਕੋਈ ਉਹ ਜੀ ਤੰਕੀ ਤੰਕੀ ਦੇਣ ਜੋਗਾ ਹੈ ਹੀ ਨਹੀਂ ਸੀ ਬ੍ਰਦਰ ਮੇਰਾ ਕੋਈ ਅਸੀਂ ਬਸ ਲੱਦ ਕੇ ਲਿਆਉਣ ਦੀ ਗੱਲ ਕੀਤੀ ਉੱਥੋਂ ਚਲ ਗਏ ਠੀਕ